ਜੱਟਾਂ ਦੇ, ਮੈਂ ਹੁਣ ਜ਼ਿਮੀਂਦਾਰਾਂ ਦਾ ਹੀ ਪੁੱਤ ਹਾਂ, ਕਈਆਂ ਘਰਾਂ 'ਚ ਦੇਖਿਆ ਕਿ ਬੱਚੇ ਛੋਟੇ ਛੋਟੇ ਬੱਚਿਆਂ ਨੂੰ ਗਾਲਾਂ ਸਿਖਾਉਣ ਲੱਗ ਜਾਂਦੇ ਨੇ। ਇੱਧਰ ਆ ਓਏ, ਇਹਨੂੰ ਗਾਲ ਕੱਢ ਕੇ ਦਿਖਾ, ਉਤੋਂ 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 ਤਾੜੀਆਂ ਮਾਰ ਦਿੰਦੇ ਨੇ ਬੱਚਾ ਗਾਲ ਕੱਢਦਾ। ਸੋ ਇਹਨਾਂ ਗੱਲਾਂ ਤੋਂ ਸੂਝ ਨਾਲ ਬਚਣਾ ਚਾਹੀਦਾ। ਉਹਨਾਂ ਬੱਚਿਆਂ ਨੂੰ ਤੁਸੀਂ ਜੇ ਇਹਦੀ ਬਜਾਏ ਊੜਾ ਆੜਾ ਪੰਜਾਬੀ ਦਾ ਉਹ ਲਿਖਣ ਵਾਲੀਆਂ ਜਿਹੜੀਆਂ ਪਹਿਲਾਂ ਗਾਜਣੀਆਂ ਨਾਲ ਫੱਟੀਆਂ ਪੋਚ ਕੇ ਉੱਤੇ ਲਿਖਦੇ ਹੁੰਦੇ ਸੀ, ਉਹ ਸੰਸਕਾਰ ਦਿੰਦੇ ਹੋ ਕਿ ਭਾਈ ਕਾਕਾ ਊੜਾ ਇਸ ਤਰ੍ਹਾਂ ਲਿਖਿਆ ਜਾਂਦਾ ਹੈ, ਇੱਕ ਓੰਕਾਰ ਇਸ ਤਰ੍ਹਾਂ ਲਿਖਿਆ ਜਾਂਦਾ ਹੈ, ਇੱਕ ਓੰਕਾਰ ਦਾ ਮਤਲਬ ਕੀ ਹੈ। ਇਹ ਇਹ ਗੱਲਾਂ ਜੇ ਜੰਮਦੇ ਬੱਚਿਆਂ ਦੇ ਉਹਨਾਂ ਦੇ ਬਲੱਡ 'ਚ ਕਿਹਨੇ ਕਿਹਨੇ ਪਾਉਣੀ ਹੈ, ਉਹਨਾਂ ਦੇ ਕੰਨਾਂ 'ਚ ਕਿਹਨੇ ਪਾਉਣੀ ਹੈ, ਉਹਨਾਂ ਦੇ ਦਿਲ ਦਿਮਾਗ 'ਤੇ ਤੁਹਾਡੀਆਂ ਜਿਹੜੀਆਂ ਬਚਪਨ ਦੀਆਂ ਛਾਪਾਂ ਹੁੰਦੀਆਂ ਨੇ ਉਹ ਸਾਰੀ ਉਮਰ ਜਾਂਦੀਆਂ ਨਹੀਂ। ਮੇਰੇ ਹੁਣ ਤੱਕ ਨਹੀਂ ਜਾਂਦੀਆਂ। ਮੇਰੇ ਯਾਦ ਹੈ ਸਾਡੇ ਪਿੰਡ ਦੇ ਮਿਡਲ ਸਕੂਲ ਸੀ ਮੇਰੇ ਪਿੰਡ, ਮੈਂ ਸਾਡੇ ਨੇੜੇ ਗੁਰਦੁਆਰਾ ਸਾਹਿਬ ਸੀ, ਸਾਡੇ ਜਿਹੜੇ ਗੁਰਦੁਆਰੇ ਦੇ ਵੱਡੇ ਪਾਠੀ ਸੀ, ਮਹੰਤ ਸੀ, ਉਹਨਾਂ ਨੂੰ ਬਾਬਾ ਰਾਮ ਸਿੰਘ ਮਹੰਤ ਹੀ ਕਹਿੰਦੇ ਹੁੰਦੇ ਸੀ ਅਸੀਂ। ਉਹ ਆਪ ਪੜ੍ਹੇ ਲਿਖੇ ਘੱਟ ਸੀ, ਪਤਾ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਇਹ ਕੀ ਉਹਨਾਂ ਦੇ ਅੰਦਰ ਮਤਲਬ ਕਿੱਥੋਂ ਇਹ ਸੋਚ ਪੈਦਾ ਹੋਈ ਹੋਣੀ ਹੈ। ਉਹ ਵੱਡੇ ਵੱਡੇ ਮਿਨਿਸਟਰਾਂ ਨੂੰ ਘੇਰ ਕੇ ਪਿੰਡ ਬੁਲਾ ਲੈਂਦੇ ਸੀ, ਉਹਨਾਂ ਕੋਲੋਂ ਫੰਡ ਲੈਣੇ, ਸਕੂਲ ਕੇ ਹੋਰ ਵਧੀਆ ਹੋ ਜੇ। ਉਹ ਇਹੋ ਜਿਹੇ ਕੰਮ ਬਹੁਤ ਕਰਦੇ ਰਹਿੰਦੇ ਸੀਗੇ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ। ਸਕੂਲ ਦੀ ਜਿਹੜੀ ਬਿਲਡਿੰਗ ਸੀ, ਕੱਚਾ ਸਕੂਲ ਹੁੰਦਾ ਸੀ, ਕਮਰੇ ਘੱਟ ਸੀ, ਉਹਨਾਂ ਨੇ ਗੁਰਦੁਆਰਾ ਸਾਹਿਬ ਦਾ ਥਾਂ ਦੇ ਦੇਣਾ, ਉੱਥੇ ਤੱਪੜ ਵਿਛਾ ਕੇ ਮੈਂ ਉੱਥੇ ਥੱਲੇ ਉਂਗਲ ਨਾਲ ਲਿਖਦਾ ਹੁੰਦਾ ਸੀ ਊੜਾ ਆੜਾ। ਜਦੋਂ ਉੱਥੇ ਲਿਖਦੇ ਲਿਖਦੇ ਇੱਕ ਦਿਨ ਮੈਂ ਘਰ ਮੇਰੀ ਮੈਂ ਮਾਤਾ ਨੂੰ ਬੀਬੀ ਬੀਬੀ ਕਹਿੰਦਾ ਹੁੰਦਾ ਸੀ, ਬੀਬੀ ਨੇ ਉਂਗਲ ਘਸੇ ਹੋਏ ਦੇਖ ਲਿਆ, ਤੂੰ ਵੇ ਪੁੱਤ ਆ ਕੀ ਹੋ ਗਿਆ? ਮੈਂ ਕਿਹਾ ਬੀਬੀ ਉਹ ਥੱਲੇ ਨਾ ਊੜਾ ਆੜਾ ਲਿਖਦਾ ਸੀ। ਦੂਜੇ ਦਿਨ ਬੀਬੀ ਨੇ ਆਪਣੇ ਰੀਠੇ ਹੁੰਦੇ ਸੀ, ਯਾਦ ਹੈ ਰੀਠਿਆਂ ਦਾ ਸਾਬਣ ਵੀ ਬਣਾਉਂਦੇ ਹੁੰਦੇ ਸੀਗੇ ਉਹ ਰੀਠਿਆਂ ਦੇ ਦਰਖਤ ਤੋਂ, ਉਹ ਰੀਠੇ ਦੇ ਵਿੱਚ ਛੇਦ ਕਰਕੇ ਵਿੱਚ ਲੱਕੜ ਦੀ ਛੋਟੀ ਜਿਹੀ ਇੰਨੀ ਕੁ ਗੁੱਲੀ ਜਿਹੀ ਘੜ ਕੇ, ਮਿਸਤਰੀਆਂ ਦੇ ਆਪਣੇ ਕਾਰਖਾਨੇ ਆਮ ਹੀ ਹੁੰਦੇ ਸੀ, ਕਾਰਖਾਨਾ ਕਹਿੰਦੇ ਹੁੰਦੇ ਸੀਗੇ ਜਿੱਥੇ ਤਰਖਾਣਾ ਲੁਹਾਰਾ ਕੰਮ ਹੁੰਦਾ ਸੀ, ਉਹਦੇ ਕੋਲੋਂ ਵਿੱਚ ਉਹ ਕਿੱਲੀ ਜਿਹੀ ਠੋਕ ਕੇ ਉਹ ਮੈਨੂੰ ਉਹ ਉਹ ਦੇਤਾ, ਕਹਿੰਦੇ ਲੈ ਅੱਜ ਤੋਂ ਮੇਰੇ ਪੁੱਤ ਦੀ ਨਾ ਉਂਗਲ ਥੱਲੇ ਮਿੱਟੀ ਤੇ ਉੱਥੇ ਜ਼ਖਮੀ ਨਹੀਂ ਹੋਊਗੀ, ਇੱਥੇ ਬੇਟਾ ਇਹਦੇ ਨਾਲ ਲਿਖਿਆ ਕਰ। ਉਹ ਫੜ ਕੇ ਉਹਦੇ ਨਾਲ ਊੜਾ ਆੜਾ ਲਿਖਣਾ। ਜੇ ਤੁਹਾਡੇ ਸੰਸਕਾਰ ਉਹੋ ਜਿਹੇ ਬਣਾਉਣ 'ਚ ਮਾਪੇ ਹਿੱਸਾ ਪਾਉਂਦੇ ਨੇ ਤਾਂ ਤੁਹਾਡਾ ਘਰ ਵੱਡਾ ਹੈ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੈਂ ਹੂ ਬਹੂ ਤਾਂ ਵਾਕਿਆ ਨਹੀਂ ਸੁਣਾਊਂਗਾ। ਮੈਨੂੰ ਪੁਰਾਣੇ ਡਾਇਰੈਕਟਰ ਰਾਜਕੁਮਾਰ ਸੰਤੋਸ਼ੀ ਜੀ ਦੇ ਫਾਦਰ ਸਾਹਿਬ, ਉਹਨਾਂ ਨੇ ਇੱਕ ਸਾਡੀ ਸਿਟਿੰਗ ਸੀ ਛੋਟੀ ਜੀ, ਮੈਂ ਉਦੋਂ ਹਾਰਡਲੀ ਉੱਨੀ ਕੁ ਸਾਲ ਦਾ, ਅਠਾਰਾਂ ਉੱਨੀ ਸਾਲ ਦਾ, ਬੰਬੇ ਪਹਿਲੀ ਵਾਰੀ ਗਿਆ ਸੀ। ਜਦੋਂ ਨਵਾਂ ਨਵਾਂ ਸ਼ੌਕ ਚੜ੍ਹਦਾ ਨਾ, ਉਹ ਪਟੇ ਜੇ ਵਾਹ ਕੇ ਬੰਦਾ ਬੰਬੇ ਨੂੰ ਭੱਜ ਜਾਂਦਾ। ਉਹ ਗਲਤੀ ਮੈਂ ਕੀਤੀ ਸੀ, ਅੱਗੇ ਵੀ ਮੈਂ ਦੱਸਿਆ, ਉਹ ਗਲਤੀ ਸੀ, ਵਾਪਸ ਫਿਰ ਮੈਂ ਛੇਤੀ ਆ ਗਿਆ ਸੀ। ਉੱਥੇ ਉਹਨਾਂ ਨੇ ਮੈਨੂੰ ਕਿਹਾ ਸੀ, "बेटा, आप ख़ानदानी हो।" मैं क्या, "सर, ख़ानदान सम, मैं मैं समझा नहीं।" मैं मैं बताता हूँ, देखिए, आप जब से यहाँ बैठे हुए हैं, मैं यहाँ बड़ा हूँ सबसे, आप मेरा ख़ास ख्याल रख रहे हैं। ये बातें जो हैं, ये किसी स्कूल में, किसी कॉलेज में वहाँ नहीं सिखाई जाती। ये आपको आपके वालिदैन ने, उन्होंने आपको जो शिक्षा दी है, उन्होंने जो आपके ब्लड में डाला है, आपकी माँ ने, आपके आ, पापा ने, तो वो होते हैं संस्कार। आप संस्कारी हैं, इसलिए आप ख़ानदानी हैं। ख़ानदान में वो बड़े बड़े महलों को, बड़े बड़े को, कार, कोठी, ये वो, उन, उन लोगों को नहीं मानता। मैं मानता हूँ उनको जिनके अंदर संस्कार हों, जो बड़ों की इज्जत करना जानते हों, जो कोई अगर सामने से बड़ा आता है, उठ के खड़ा हो जाएं और ऐसे वहाँ से रिसीव करके आगे यहाँ बैठाना जानते हैं, वो संस्कारी लोग हैं। तो ਉਹ ਵੱਡੇ ਘਰ, ਉੱਥੇ ਸਾਡੇ ਈਵਨ ਸਾਡੇ ਅਬੁਲ ਕਲਾਮ ਸਾਹਿਬ, ਉਹ ਜਦੋਂ ਰਾਸ਼ਟਰਪਤੀ ਦੇ ਅਹੁਦੇ ਤੋਂ ਗਏ, ਫਿਰ ਪਤਾ ਲੱਗਿਆ ਕਿ ਇਹਨਾਂ ਦਾ ਘਰ ਕਿਹੋ ਜਿਹਾ ਹੈ। ਬ੍ਰਦਰ ਉਹਨਾਂ ਦਾ ਛੋਟੀ ਜਿਹੀ ਦੁਕਾਨ ਕਰਦਾ ਹੈ ਔਰ ਉਹਨਾਂ ਦੇ ਕੋਈ ਰਿਸ਼ਤੇਦਾਰ ਨੂੰ, ਕਿਸੇ ਨੂੰ, ਉਹ ਦੋ ਤਿੰਨ ਬੰਦੇ, ਇੱਕ ਮੇਰੇ ਮਨ ਆਪਣੇ ਮਨਮੋਹਨ ਸਿੰਘ ਜੀ, ਸਰਦਾਰ ਮਨਮੋਹਨ ਸਿੰਘ ਜੀ, ਉਹ ਯਾਦ ਆਉਂਦੇ ਨੇ। ਉਹਨਾਂ ਦੀਆਂ ਬੇਟੀਆਂ, ਉਹਨਾਂ ਦੇ ਰਿਸ਼ਤੇਦਾਰ ਸਾਰੇ ਸਾਰੇ ਆਪਣੀਆਂ ਆਪਣੀਆਂ ਨੌਕਰੀਆਂ ਤੇ ਲੱਗੇ ਹੋਏ ਨੇ। ਸੋ ਉਹ ਮਨਮੋਹਨ ਸਿੰਘ ਜੀ, ਅਬਦੁਲ ਕਲਾਮ, ਇਹ ਲੋਕਾਂ ਨੂੰ ਤੁਸੀਂ ਸੰਸਕਾਰੀ ਕਹਿ ਸਕਦੇ ਹੋ, ਇਹਨਾਂ ਨੂੰ ਕਹਿ ਸਕਦੇ ਹੋ ਕਿ ਹਾਂ, ਇਹ ਵੱਡੇ ਘਰਾਂ ਦੇ ਰਹਿਣ ਵਾਲੇ ਸੀ, ਉਹਨਾਂ ਦੇ ਘਰ ਵੱਡੇ ਨੇ। ਸੋ ਇਸੇ ਤਰ੍ਹਾਂ ਸਾਡੀ ਫਿਲਮ ਦਾ ਜਿਹੜਾ ਵੱਡਾ ਘਰ ਹੈ, ਉਹ ਦਰਸ਼ਕਾਂ ਨੂੰ ਸੰਸਕਾਰ, ਦਰਸ਼ਕਾਂ ਨੂੰ ਸਿੱਖਿਆ, ਦਰਸ਼ਕਾਂ ਨੂੰ ਇਹੋ ਜਿਹੇ ਸੁਨੇਹੇ, ਮਿੱਠੇ ਮਿੱਠੇ ਛੋਟੀਆਂ ਛੋਟੀਆਂ ਛੇੜਖਾਨੀਆਂ ਵੀ ਔਰ ਛੋਟੇ ਛੋਟੇ ਹਾਸੇ ਵੀ ਔਰ ਮੋਟੇ ਮੋਟੇ ਹੰਝੂ ਵੀ ਦੇ ਕੇ ਜਾਊ। ਸੋ ਇਹ ਸਾਡੀ ਫਿਲਮ ਦਾ ਮੇਨ ਮੁੱਦਾ ਹੈ ਜੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।